Punjabi ਭੈਣੋ ਅਤੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਹੁਣ ਵੀਡੀਓ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਜਾਂ ਦੱਸਣ ਜਾ ਰਿਹਾ, ਥੋੜ੍ਹਾ ਜਿਹਾ ਵੱਡਾ ਜਿਗਰਾ ਕਰਕੇ ਸੁਣ ਲਿਓ, ਕਿਉਂਕਿ ਗੱਲ ਇੰਨੀ ਕੁ ਜ਼ਿਆਦਾ ਖਤਰਨਾਕ ਵੀ ਆ ਤੇ ਨਾ ਸਹਿਣਯੋਗ ਵੀ ਆ। ਤੁਹਾਨੂੰ ਸੁਣ ਕੇ ਨਾ ਕਈਆਂ ਨੂੰ ਤਾਂ ਇਹ ਲੱਗੂਗਾ ਕਿ ਹੁਣ ਅਸੀਂ ਐਸੇ ਸੈਕਿੰਡ ਕੀ ਇਹੋ ਜਿਹਾ ਕਰ ਦਈਏ ਕਿ ਇਹਨਾਂ ਨੂੰ ਦਿਖਾ ਦਈਏ ਕਿ ਤੁਸੀਂ ਪੰਜਾਬ ਨੂੰ ਕਿਵੇਂ ਖਤਮ ਕਰਨ ਤੇ ਤੁਲੇ ਹੋਏ ਹੋ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਕਿ ਇਕੱਲੇ ਭਈਆਂ ਨੂੰ ਪੰਜਾਬ ਚੋਂ ਕੱਢਣ ਨਾਲ ਇਹ ਮੁਸੀਬਤ ਖਤਮ ਹੋ ਜਾਊਗੀ? ਭਈਏ ਕੀ ਕਰਦੇ ਨੇ? ਸਾਡੇ ਲੋਕਾਂ ਦਾ ਰੁਜ਼ਗਾਰ ਮਾਰ ਰਹੇ ਨੇ। ਭਈਏ ਸਾਡੇ ਤੇ ਗੁੰਡਾਗਰਦੀ ਕਰ ਰਹੇ ਨੇ, ਸਾਡੇ ਬੱਚਿਆਂ ਨੂੰ ਮਾਰ ਰਹੇ ਨੇ, ਉਹਨਾਂ ਦੇ ਨਾਲ ਸਰੀਰਕ ਸ਼ੋਸ਼ਣ ਕਰ ਰਹੇ ਨੇ ਤੇ ਸਾਡੀਆਂ ਧੀਆਂ ਭੈਣਾਂ ਨਾਲ ਵੀ ਛੇੜਖਾਨੀਆਂ ਦੇ ਬਹੁਤ ਹੀ ਕੇਸ ਮੂਹਰੇ ਆਏ ਨੇ। ਪਰ ਤੁਹਾਨੂੰ ਮੈਂ ਅੱਜ ਕੁਝ ਇਹੋ ਜਿਹੀ ਗੱਲ ਦੱਸਣ ਲੱਗਿਆ ਜਿਸ ਦੇ ਨਾਲ ਤੁਹਾਡੀਆਂ ਅੱਖਾਂ ਤਾਂ ਖੁੱਲ੍ਹਣਗੀਆਂ, ਨਾਲ ਤੁਸੀਂ ਸੋਚਣ ਤੇ ਮਜਬੂਰ ਹੋ ਜਾਓਗੇ ਕਿ ਇਹ ਐਡੀ ਵੱਡੀ ਗੇਮ ਸਾਡੇ ਨਾਲ ਹੀ ਕਿਉਂ। ਬਸ ਹੱਥ ਬੰਨ੍ਹ ਕੇ ਇੱਕੋ ਹੀ ਬੇਨਤੀ ਆ ਵੀ ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ, ਲਾਈਕ ਤੇ ਸ਼ੇਅਰ ਕਰ ਦਿਓ। ਜਿੰਨੀ ਇਹ ਵੀਡੀਓ ਦੀ ਰੀਚ ਤੁਸੀਂ ਵਧਾਓਗੇ, ਉਨੇ ਹੀ ਤੁਸੀਂ ਮਤਲਬ ਕਿ ਇੱਕ ਚੰਗਾ ਕੰਮ ਤੁਹਾਡਾ ਰੱਬ ਦੀ ਵਹੀ ਖਾਤੇ 'ਚ ਲਿਖਿਆ ਜਾਊਗਾ। ਕਿਉਂਕਿ ਜੇ ਅਸੀਂ ਆਪਣੀ ਕੌਮ ਲਈ, ਆਪਣੇ ਪੰਜਾਬ ਲਈ ਇੱਕ ਫ੍ਰੀ ਵਾਲਾ ਕੰਮ ਵੀ ਨਾ ਕਰ ਸਕੇ, ਤਾਂ ਮੈਨੂੰ ਨਹੀਂ ਲੱਗਦਾ ਕਿ ਇਸ ਤੋਂ ਸੌਖਾ ਤਰੀਕਾ ਹੈਗਾ ਕੋਈ ਲੋਕਾਂ 'ਚ ਗੱਲ ਪਹੁੰਚਾਉਣ ਦਾ। ਪੰਜਾਬ ਦੇ ਹਰ ਘਰ ਦੇ ਵਿੱਚ, ਹਰ ਬੱਚੇ ਬੱਚੇ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਆ। ਅਸੀਂ ਬਚ ਜਾਂਗੇ, ਸਾਵਧਾਨ ਹੋ ਜਾਂਗੇ, ਨਹੀਂ ਤਾਂ ਸਾਨੂੰ ਇੱਧਰ ਉਲਝਾ ਕੇ ਇੱਧਰ ਦੀ ਵਾਰ ਕੀਤਾ ਜਾਂਦਾ। ਹੁਣ ਇਹ ਗੱਲ ਘੁੰਮ ਫਿਰ ਕੇ ਭਈਆਂ ਤੇ ਆਉਣੀ ਆ। ਭਈਆਂ ਨਾਲ ਰਿਲੇਟਡ ਬਹੁਤ ਵੱਡਾ ਸੱਚ, ਕਿਵੇਂ ਸਾਨੂੰ ਨਿਪੁੰਸਕ ਕਰਨ ਤੋਂ ਲੈ ਕੇ ਸਾਡੇ DNA ਨੂੰ ਚੇਂਜ ਕੀਤਾ ਜਾ ਰਿਹਾ ਤੇ ਸਾਡੇ ਖੂਨ ਦੇ, ਸਾਡੇ ਬੱਚਿਆਂ ਦੇ ਖੂਨ ਜਿਹੜਾ ਰਗਾਂ ਦੇ ਵਿੱਚ ਦੌੜੂਗਾ, ਉਹ ਸਿੱਖਾਂ ਦਾ ਖੂਨ ਨਹੀਂ ਹੋਣਾ ਆਉਣ ਵਾਲੇ ਸਮੇਂ 'ਚ, ਨਾ ਉਹ ਪੰਜਾਬੀਆਂ ਦਾ ਖੂਨ ਹੋਵੇ, ਉਹ ਕਿਹਦਾ ਖੂਨ ਹੋਊਗਾ? ਮੈਂ ਤੁਹਾਨੂੰ ਦੱਸਦਾ, ਬਹੁਤ ਹੀ ਧਿਆਨ ਨਾਲ ਚੀਜ਼ ਸੁਣਿਓ। ਮੈਂ ਜਿਹੜੇ ਤੱਥ ਪੇਸ਼ ਕਰਨ ਜਾ ਰਿਹਾ, ਉਹ ਤੱਥਾਂ ਨੂੰ ਤੁਸੀਂ ਨਾ ਇੱਕ ਵਾਰ ਸਾਰੀ ਵੀਡੀਓ ਦੇਖ ਕੇ ਉਸ ਤੋਂ ਬਾਅਦ ਪਾਊਜ਼ ਕਰ ਕਰ ਪੜ੍ਹ ਲਿਓ। ਵੈਸੇ ਮੈਂ ਤੁਹਾਨੂੰ ਸਾਰਾ ਕੁਝ ਪੜ੍ਹ ਕੇ ਤੇ ਦਿਖਾ ਕੇ ਹੀ ਜਾਊਂਗਾ। ਦੋਸਤੋ, ਗੱਲ ਸ਼ੁਰੂ ਹੁੰਦੀ ਹੈ ਜਿਹੜੀ ਜੀਭ ਥੱਲੇ ਰੱਖਣ ਵਾਲੀ ਗੋਲੀ ਆ, ਜਿਹਨੂੰ ਇਹ ਸਰਕਾਰਾਂ ਕਹਿੰਦੀਆਂ ਨੇ ਕਿ ਇਹ ਜੀ ਨਸ਼ਾ ਛਡਾਉਣ ਵਾਲੀ ਗੋਲੀ ਆ। ਤੁਹਾਨੂੰ ਲੱਗਦਾ ਹਾਸਾ ਨਹੀਂ ਆਉਂਦਾ ਸੁਣ ਕੇ? ਬਾਕੀ ਨਸ਼ੇ ਚਿੱਟੇ ਨੂੰ ਛੱਡ ਕੇ ਫੀਮ ਭੁੱਕੀ ਉਨੀ ਖਤਰਨਾਕ ਨਹੀਂ ਜਿੰਨੀ ਖਤਰਨਾਕ ਇਹ ਗੋਲੀ ਹੈ। ਜੋ ਵੀ ਨੌਜਵਾਨ ਮੁੰਡਾ 2-2.5 ਸਾਲ ਤੋਂ ਵੱਧ ਲਗਾਤਾਰ ਇਹ ਗੋਲੀ ਦੀ ਵਰਤੋਂ ਕਰ ਗਿਆ, ਤਾਂ ਸਮਝ ਲਓ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਪਿਤਾ ਨਹੀਂ ਬਣ ਸਕੂਗਾ। ਇਹ ਪੁਆਇੰਟ ਨੋਟ ਰੱਖਿਓ, ਅੱਗੇ ਜਾ ਕੇ ਇਹੀ ਪੁਆਇੰਟ ਤੇ ਮੈਂ ਗੱਲ ਕਰੂੰਗਾ। ਉਹ ਪਿਤਾ ਨਹੀਂ ਬਣ ਸਕਦਾ। ਤੇ ਇਹ ਜਿਹੜੀ ਗੇਮ ਘੁਮਾਈ ਗਈ ਆ, ਇਹ ਕਹਿ ਕੇ ਕਿ ਨਸ਼ਾ ਛੱਡਣ ਵਾਲੀ ਗੋਲੀ ਆ, ਉਲਟਾ ਸਾਨੂੰ ਉਹ ਗੋਲੀ ਦੇ ਉੱਪਰ ਇੰਨੀ ਬੁਰੀ ਤਰ੍ਹਾਂ ਲਾ ਦਿੱਤਾ ਗਿਆ ਨਾ ਕਿ ਉਹ ਹੋਰ ਨਸ਼ੇ ਤਾਂ ਹਾਲੇ ਬੰਦਾ ਛੱਡ ਦਿੰਦਾ ਸੀ, ਇਹ ਗੋਲੀ ਨਹੀਂ ਛੁੱਟਦੀ। ਇਹ ਜਾਣ ਬੁੱਝ ਕੇ ਪਲਾਂਟ ਕੀਤੀ ਗਈ ਆ। ਇਹ ਪਹਿਲੀ ਪਲਾਂਟੇਸ਼ਨ ਆ, ਮੈਂ ਤੁਹਾਨੂੰ ਦੋ ਹੋਰ ਦੱਸੂੰਗਾ ਖਤਰਨਾਕ ਤਰੀਕੇ ਦੀਆਂ। ਇਸ ਨੂੰ ਪਲਾਂਟ ਕਰਤਾ ਕਿ punjabi ਨੌਜਵਾਨ ਇਹ ਗੋਲੀ ਤੇ ਲੱਗਣ, ਨਿਪੁੰਸਕ ਹੋ ਜਾਣ ਤੇ ਇਹਨਾਂ ਦੇ ਖਾਨਦਾਨ ਅੱਗੇ ਵਧਣੋਂ ਹਟ ਜਾਣ ਤੇ ਇਹਨਾਂ ਦੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਉਹ ਦੁਨੀਆ ਤੇ ਆਉਣ ਹੀ ਨਾ ਤੇ ਇਸ ਕੌਮ ਨੂੰ ਇੱਥੇ ਹੀ ਰੋਕ ਦਿੱਤਾ ਜਾਵੇ। ਇੱਕ ਢੰਗ ਤਾਂ ਹੋ ਗਿਆ ਜੀ ਗੋਲੀ ਵਾਲਾ। ਹੁਣ ਸਭ ਤੋਂ ਖਤਰਨਾਕ ਢੰਗ ਇਹ ਕੀ ਵਰਤ ਰਹੇ ਨੇ? ਜਦੋਂ ਵਿਆਹ ਹੁੰਦਾ ਇਹੋ ਜਿਹੇ ਨਸ਼ੇੜੀ ਦਾ, ਤਾਂ ਫਿਰ ਉਹ ਜਦੋਂ ਬਾਪ ਨਹੀਂ ਬਣ ਪਾਉਂਦਾ, ਤਾਂ ਉਹ ਕੀ ਐਂਡ ਤੇ ਜਾ ਕੇ ਕੀ ਇਲਾਜ ਆ ਜੀ? ਸਾਨੂੰ doctor ਕੋਲੇ ਜਾਣਾ ਪੈਂਦਾ। ਤਾਂ ਅੱਜ ਕੱਲ੍ਹ ਜੀ test tube baby, ਜਿਹਨੂੰ ਅਸੀਂ IVF system ਕਹਿੰਦੇ ਆ ਨਾ, ਉਹ ਬਹੁਤ ਹੀ ਜ਼ਿਆਦਾ ਵੱਡੇ ਲੈਵਲ ਤੇ ਫੈਲ ਚੁੱਕਿਆ ਪੂਰੀ ਦੁਨੀਆ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ ਬਹੁਤ ਵੱਡੇ ਲੈਵਲ ਤੇ ਆ। ਤਾਂ ਉੱਥੇ ਅਸੀਂ ਜਾਂਦੇ ਹਾਂ, ਸਾਨੂੰ ਕਿਹਾ ਜਾਂਦਾ ਕਿ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਤੁਸੀਂ ਆਪਣੇ ਜਿਹੜੇ ਸਪਰਮ ਨੇ, ਸ਼ੁਕਰਾਣੂ ਨੇ, ਕਿ ਤੁਸੀਂ ਸਾਨੂੰ ਦੇ ਜਾਓ, ਉਹ ਚੀਜ਼ ਨੂੰ ਡਿਵੈਲਪ ਕਰਕੇ ਜੋ ਵੀ ਇਹ ਵਿਧੀ ਰਾਹੀਂ ਹੁੰਦਾ ਤੇ ਤੁਹਾਨੂੰ ਬੱਚਾ ਮਿਲ ਜਾਏਗਾ। ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹ ਪੁਆਇੰਟ ਤੇ ਐਡਾ ਖਤਰਨਾਕ ਸੱਚ ਦੱਸ ਕੇ ਜਾਊਂਗਾ, ਤੁਹਾਡੇ ਹੋਸ਼ ਹੀ ਉੱਡ ਜਾਣਗੇ। ਉਸ ਤੋਂ ਪਹਿਲਾਂ ਕੁਝ ਹੋਰ ਸਟੇਟਾਂ ਤੇ ਕੁਝ ਹੋਰ ਸ਼ਹਿਰਾਂ ਦੇ ਤੱਥ ਜਾਣ ਲਓ, ਸਬੂਤ ਜਾਣ ਲਓ। ਉਹ ਸੁਣਨ ਤੋਂ ਬਾਅਦ ਤੁਹਾਨੂੰ ਇਹ ਗੱਲ ਸਮਝਣ ਦੇ ਵਿੱਚ ਬਹੁਤ ਹੀ ਜ਼ਿਆਦਾ ਆਸਾਨੀ ਹੋਵੇਗੀ। ਦੋਸਤੋ, ਸਾਰਾ ਡਾਟਾ ਮੈਂ ਕੱਢ ਕੇ ਲੈ ਕੇ ਆਇਆ, ਇਹਨੂੰ ਕੋਈ ਝੁਠਲਾ ਨਹੀਂ ਸਕਦਾ। ਧਿਆਨ ਨਾਲ ਸੁਣਿਓ ਕੱਲੀ ਕੱਲੀ ਗੱਲ। IVF ਵਿਧੀ ਨਾਲ ਜੁੜੀਆਂ ਜਿਹੜੀਆਂ ਸਕੈਮਾਂ ਨੇ, ਇਹ ਇੱਕ ਗੰਭੀਰ ਮੁੱਦਾ ਹਨ ਜੋ ਖਾਸ ਤੌਰ ਤੇ ਭਾਰਤ ਵਿੱਚ ਵੱਧ ਰਹੀਆਂ ਹਨ, ਕਿਉਂਕਿ IVF market ਤੇਜ਼ੀ ਨਾਲ ਵੱਧ ਰਹੀ ਹੈ। ਇਹਨਾਂ ਸਕੈਮਾਂ ਵਿੱਚ ਅਕਸਰ ਬੱਚੇ ਵੇਚਣ, ਗਲਤ ਸਪਰਮ ਜਾਂ ਗਲਤ ਅੰਡੇ ਵਰਤਣਾ, ਇਹ ਪੁਆਇੰਟ ਤੇ ਧਿਆਨ ਦਿਓ ਜੀ, ਗਲਤ ਸਪਰਮ, ਤੁਹਾਨੂੰ ਅੱਗੇ ਜਾ ਕੇ ਦੱਸਦਾ ਇਹ ਕਿੱਡਾ ਖਤਰਨਾਕ ਖੇਡ ਹੈ। ਗਲਤ ਸਪਰਮ ਜਾਂ ਅੰਡੇ ਵਰਤਣਾ, ਅਨੈਤਿਕ ਸੈਰੋਗੇਸੀ ਅਤੇ ਧੋਖੇ ਨਾਲ ਟਰੀਟਮੈਂਟ ਦੇ ਵਾਅਦੇ ਕੀਤੇ ਜਾਂਦੇ ਹਨ। ਤੇ ਇਹ ਹੁਣ ਮਾਮਲਾ ਜਿਹੜਾ ਹੈਦਰਾਬਾਦ ਦੇ ਵਿੱਚ ਹੋਇਆ ਸੀ, 2025 ਦੀ ਗੱਲ ਹੀ ਹੈ ਜੀ। ਯੂਨੀਵਰਸਲ ਸ਼੍ਰਸ਼ਟੀ ਫਰਟੀਲਿਟੀ ਸੈਂਟਰ ਵਿੱਚ ਇੱਕ ਵੱਡਾ ਘੁਟਾਲਾ ਉਜਾਗਰ ਹੋਇਆ, ਜਿੱਥੇ doctor ਅਥਲੂਰੀ ਨਮਰਤਾ ਤੇ ਉਹਨਾਂ ਦੇ ਟੀਮ ਮੈਂਬਰਾਂ ਨੇ ਬੱਚੇਦਾਰ ਜੋੜਿਆਂ ਨੂੰ ਧੋਖਾ ਦਿੱਤਾ। ਇੱਕ ਰਾਜਸਥਾਨੀ ਜੋੜੇ ਨੂੰ IVF ਅਤੇ ਸੈਰੋਗੇਸੀ ਦੇ ਨਾਂ ਤੇ 35 ਲੱਖ ਰੁਪਏ ਖਰਚਣ ਲਈ ਕਿਹਾ ਗਿਆ, ਪਰ ਬੱਚੇ ਨੂੰ ਗਰੀਬ ਫੈਮਿਲੀ ਤੋਂ 90,000 ਰੁਪਏ ਵਿੱਚ ਖਰੀਦ ਕੇ ਦੇ ਦਿੱਤਾ ਗਿਆ। ਸਮਝਦੇ ਹੋ ਨਾ ਤੁਸੀਂ? ਤੁਹਾਨੂੰ ਇਹ ਕੱਲਾ ਕੱਲਾ ਪੁਆਇੰਟ ਸਮਝਾਉਂਗਾ ਆਸਾਨ ਭਾਸ਼ਾ ਦੇ ਵਿੱਚ। ਤੇ ਪੁਲਿਸ ਨੇ 25 ਲੋਕਾਂ ਨੂੰ ਗ੍ਰਿਫਤਾਰ ਕੀਤਾ ਤੇ 9 ਕੇਸ ਰਜਿਸਟਰ ਕਰੇ ਸੀ। ਤੇ ਇਹ ਬੱਚੇ ਜੀ 4.5 ਲੱਖ ਰੁਪਏ ਵਿੱਚ ਵੇਚੇ ਜਾਂਦੇ ਸੀ। ਭਾਰਤ ਵਿੱਚ ਇਹ ਚੀਜ਼ ਇੱਕ ਵਪਾਰ ਬਣ ਚੁੱਕਿਆ। ਤੇ ਗੱਲ ਹੁਣ ਪੰਜਾਬ ਦੀ ਕਰਨੀ ਆਪਾਂ ਤਾਂ ਤੁਹਾਨੂੰ ਇਹ ਉਦਾਹਰਨਾਂ ਦੱਸ ਰਿਹਾ ਕਿ ਕੱਲ੍ਹ ਨੂੰ ਕੋਈ ਮੂੰਹ ਚੱਕ ਕੇ ਇਹ ਨਾ ਕਹਿ ਦੇਵੇ ਕਿ ਝੂਠ ਬੋਲਦਾ। ਫੇਰ ਆ ਜਾਓ ਜੀ ਗੁਜਰਾਤ ਤੇ। ਗੁਜਰਾਤ ਦੇ ਵਿੱਚ ਅੰਡੇ ਵੇਚਣ ਦਾ ਘੁਟਾਲਾ 2024। ਦੋ ਨੌਜਵਾਨ ਔਰਤਾਂ ਜਿਨ੍ਹਾਂ ਦੀ ਉਮਰ 20 ਤੇ 21 ਸਾਲ ਸੀ, ਇਹਨਾਂ ਨੂੰ ਇੱਕ ਏਜੰਟ ਨੇ ਅੰਡੇ ਦਾਨ ਕਰਨ ਲਈ ਪੈਸੇ ਦੇ ਵਾਅਦੇ ਨਾਲ ਧੋਖਾ ਦਿੱਤਾ। ਉਹਨਾਂ ਨੇ ਅੰਡੇ ਨਹੀਂ ਵੇਚੇ ਅਤੇ ਬਿਨਾਂ ਸਹਿਮਤੀ ਨਾਲ ਫਰਟੀਲਿਟੀ ਕਲੀਨਿਕ ਨੂੰ ਵੇਚ ਦਿੱਤੇ ਗਏ। ਇਹ IVF ਕਲੀਨਿਕਾਂ ਨਾਲ ਜੁੜੀਆਂ ਟ੍ਰੈਫਿਕਿੰਗ ਨੈਟਵਰਕਾਂ ਦਾ ਹਿੱਸਾ ਏ। ਆਹ ਅਗਲਾ ਪੁਆਇੰਟ ਬੜੇ ਧਿਆਨ ਨਾਲ ਸੁਣਿਓ ਜੀ। ਇਹ ਗੱਲ ਹੈਗੀ ਆ ਜੀ, ਇੱਕ ਹੈਦਰਾਬਾਦੀ ਹਸਬੈਂਡ ਵਾਈਫ ਜੋੜਾ ਸੀ। ਇੱਕ ਪ੍ਰਾਈਵੇਟ ਹਸਪਤਾਲ ਨੇ ਦਿੱਲੀ ਵਿਖੇ ਨਾ ਇੱਕ ਹੈਦਰਾਬਾਦੀ ਜੋੜੇ ਨੂੰ ਗਲਤ ਡੋਨਰ ਸਪਰਮ ਵਰਤ ਕੇ IVF ਘੁਟਾਲਾ ਕੀਤਾ। ਗਲਤ ਸਪਰਮ। ਹੁਣ ਇਹ ਗਲਤ ਸਪਰਮ ਸਾਡੀ ਕੌਮ ਨੂੰ ਕਿਵੇਂ ਖਤਮ ਕਰ ਰਿਹਾ, ਸਾਡੇ ਬੱਚਿਆਂ ਦਾ DNA ਕਿਵੇਂ ਚੇਂਜ ਕਰ ਰਿਹਾ, ਇਹੀ ਮੈਂ ਤੁਹਾਨੂੰ ਦੱਸਣਾ। ਤੇ ਮੁੰਬਈ ਦੇ ਵਿੱਚ ਕਈ ਕੇਸ ਆਏ ਨੇ ਜਿੱਥੇ ਜੀ ਕਈ ਕਲੀਨਿਕਾਂ ਦੇ ਵਿੱਚ ਫੇਕ doctor, ਜਿਨ੍ਹਾਂ ਕੋਲੇ ਇਹ ਡਿਗਰੀ ਹੈ ਹੀ ਨਹੀਂ, ਉਹਨਾਂ ਨੇ ਪੈਸੇ ਦੇ ਲਾਲਚ ਦੇ ਵਿੱਚ ਆ ਕੇ ਨਾ ਫੇਕ ਡਿਗਰੀਆਂ ਵਾਲੇ doctor ਹੀ ਉੱਥੇ ਰੱਖੇ ਤੇ ਲੱਖਾਂ ਰੁਪਇਆ ਲੈ ਕੇ IVF ਦਾ ਜਿਹੜਾ ਸਿਸਟਮ ਆ ਫੇਲ ਹੋ ਗਿਆ ਤੇ ਕਈ ਔਰਤਾਂ ਦੀ ਜੀਵਨ ਲੀਲਾ ਵੀ ਖਤਮ ਹੋ ਚੁੱਕੀ। ਤੇ ਹੁਣ ਆਹ ਪੰਜਾਬ ਦੀ ਗੱਲ ਵੀ ਸੁਣ ਲਓ। ਪੰਜਾਬ ਵਿੱਚ IVF ਕਲੀਨਿਕਾਂ ਵਿੱਚ ਜਿਹੜੇ ਅੰਡੇ ਡੋਨੇਟ ਕਰਦੇ ਨੇ ਲੋਕ, ਉਹਨਾਂ ਨੂੰ ਧੋਖੇ ਨਾਲ ਵੱਧ ਅੰਡੇ ਡੋਨੇਟ ਕਰਨ ਲਈ ਮਜਬੂਰ ਕੀਤਾ ਜਾਂਦਾ ਹੈ, ਜੋ ਨਿਯਮਾਂ ਦੇ ਵਿਰੁੱਧ ਹੈ। ਇੱਕ ਔਰਤ ਇੱਕ ਵਾਰ ਤੋਂ ਵੱਧ ਅੰਡੇ ਡੋਨੇਟ ਨਹੀਂ ਕਰ ਸਕਦੀ। ਇੱਕ ਰਿਪੋਰਟ ਵਿੱਚ ਦੱਸਿਆ ਗਿਆ ਹੈ ਕਿ ਪੰਜਾਬ ਅਤੇ ਹਰਿਆਣਾ ਵਿੱਚ ਕਈ ਕਲੀਨਿਕਾਂ ਵਿੱਚ ਫੇਕ ਡਿਗਰੀਆਂ ਵਾਲੇ ਡਾਕਟਰਾਂ ਨਾਲ ਕੰਮ ਕੀਤਾ ਜਾਂਦਾ ਹੈ, ਜਿਸ ਨਾਲ ਔਰਤਾਂ ਨੂੰ ਖਤਰਨਾਕ ਬਿਮਾਰੀਆਂ ਜਾਂ ਉਹਨਾਂ ਦੇ ਗਲਤ ਇਲਾਜ ਹੁੰਦੇ ਹਨ। ਬੰਗਲੌਰ ਵਰਗੇ ਕੇਸਾਂ ਵਾਂਗ ਪੰਜਾਬ ਵਿੱਚ ਵੀ IVF fail ਹੋਣ ਤੋਂ ਬਾਅਦ ਨੈਚੁਰਲ ਪ੍ਰੈਗਨੈਂਸੀ ਹੋਣ ਦੇ ਮਾਮਲੇ ਉਜਾਗਰ ਹੋਏ ਹਨ, ਜੋ ਗਲਤ ਡਾਕਟਰੀ ਪ੍ਰੈਕਟਿਸ ਕਰਦੇ ਨੇ ਇਹ ਲੋਕ। ਤੇ ਫਿਰ ਇਹਨਾਂ ਦੀ CBI ਜਾਂਚ ਵੀ ਹੋਈ ਜੀ, ਠੀਕ ਹੈ। CBI ਨੇ ਬਹੁਤ ਬੰਦੇ ਫੜੇ ਤੇ ਜਿਹੜੇ ਦਿੱਲੀ NCR ਵਿੱਚ ਬੱਚਾ ਟ੍ਰੈਫਿਕਿੰਗ ਦਾ ਮਾਮਲਾ ਸੀ, ਉਹ ਪੰਜਾਬ ਨਾਲ ਵੀ ਜੁੜਿਆ, ਜਿੱਥੇ IVF ਕਲੀਨਿਕਾਂ ਰਾਹੀਂ ਬੱਚੇ ਖਰੀਦੇ ਤੇ ਵੇਚੇ ਜਾਂਦੇ ਰਹੇ। ਤੇ ਹੁਣ ਤੁਹਾਨੂੰ ਮੈਂ ਦੱਸਦਾ ਕਿ ਸਾਡੀ ਕੌਮ, ਸਾਡੀ ਸਿੱਖੀ ਨੂੰ ਤੇ ਸਾਡੇ ਆਉਣ ਵਾਲੀਆਂ ਪੀੜ੍ਹੀਆਂ ਦੇ DNA ਨੂੰ ਕੀ ਖਤਰਾ ਤੇ ਕਿਵੇਂ ਇਹ ਖਤਮ ਕਰਨ ਤੇ ਤੁਲੇ ਹੋਏ ਨੇ। ਦੇਖੋ ਜੀ, ਜੀਭ ਵਾਲੀਆਂ ਗੋਲੀਆਂ ਇਹਨਾਂ ਨੇ ਪਲਾਂਟ ਕੀਤੀਆਂ ਪੰਜਾਬ 'ਚ ਕਿ ਬੱਚਾ ਪੈਦਾ ਨਾ ਕਰ ਸਕਣ। ਫਿਰ ਇਹਨਾਂ ਨੂੰ ਪਤਾ ਸੀ ਵੀ test tube baby process ਵਾਲੇ ਕਲੀਨਿਕ ਖੋਲ੍ਹ ਦਿਓ ਅੰਨ੍ਹੇਵਾਹ, ਤੇ ਉੱਥੇ ਸਾਰਿਆਂ 'ਚ ਨਹੀਂ, ਸਾਰਿਆਂ 'ਚ ਨਹੀਂ, ਪਰ ਬਹੁਤ ਸਾਰਿਆਂ 'ਚ ਇਹਨਾਂ ਨੇ ਫੇਕ doctor ਪਲਾਂਟ ਕੀਤੇ, ਜਿਹੜੇ ਸਾਡੇ ਖਿਲਾਫ ਨੇ, ਜਿਹੜੇ ਚਾਹੁੰਦੇ ਨੇ ਉਹਨਾਂ ਨਾਲ ਰਲ ਕੇ ਉੱਪਰਲਿਆਂ ਨਾਲ। ਉਹਨਾਂ ਨੇ ਭਈਏ ਪਲਾਂਟ ਕੀਤੇ, ਉਹਨਾਂ ਨੇ ਜੀਭ ਵਾਲੀ ਗੋਲੀ ਪਲਾਂਟ ਕੀਤੀ, ਉਹਨਾਂ ਨੇ IVF system ਵਾਲੇ, test tube baby ਵਾਲੇ ਕਲੀਨਿਕਾਂ ਦੇ ਵਿੱਚ ਆਪਣੇ doctor ਪਲਾਂਟ ਕੀਤੇ, ਜਿਹੜੇ ਕਰਦੇ ਕੀ ਨੇ? ਜਦੋਂ ਅਸੀਂ ਕੋਈ ਵੀ husband wife test tube baby IVF ਵਾਲਿਆਂ ਕੋਲ ਜਾਂਦਾ ਤਾਂ ਉਹ ਕਹਿੰਦੇ ਨੇ ਜੀ ਕਿ ਸਰਦਾਰ ਸਾਹਿਬ, ਤੁਸੀਂ ਆਪਣੇ ਸਪਰਮ ਦੇ ਜਾਓ ਤੇ ਠੀਕ ਹੈ, ਅਸੀਂ ਉਹ ਵਿਧੀ ਰਾਹੀਂ ਬੱਚਾ ਕਰ ਦਿਆਂਗੇ। ਤੇ ਮੈਨੂੰ ਐਂ ਦੱਸੋ ਵੀ ਜਿਹੜੇ ਸਪਰਮਾਂ ਨੇ, ਜਿਹੜੇ ਸ਼ੁਕਰਾਣੂਆਂ ਨੇ ਆਪਣੀ ਵਾਈਫ ਦੇ ਨਾਲ ਕੁਦਰਤੀ ਕਿਰਿਆ ਦੇ ਨਾਲ ਸਰੀਰਕ ਸੰਬੰਧ ਬਣਾਏ, ਜਦੋਂ ਉਹ ਰੱਬ ਦੀ ਦਿੱਤੀ ਐਡੀ ਵੱਡੀ ਓਰੀਜਨਲ ਮਸ਼ੀਨ ਦੇ ਵਿੱਚ ਨਹੀਂ ਉਹਨਾਂ ਨੇ ਕੰਮ ਕੀਤਾ, ਆਪਦੀ ਵਾਈਫ ਦੇ ਬੱਚੇਦਾਨੀ ਵਿੱਚ, ਅੰਡਕੋਸ਼ ਦੇ ਵਿੱਚ ਉਹ ਜਾ ਕੇ ਡਿਵੈਲਪ ਨਹੀਂ ਹੋਇਆ ਸਪਰਮ, ਤਾਂ ਉਹ ਮਸ਼ੀਨ ਦੇ ਵਿੱਚ ਕਿਵੇਂ ਹੋਊਗਾ? ਠੀਕ ਹੈ, ਡਿਵੈਲਪ ਕਰਕੇ ਥੋੜ੍ਹਾ ਬਹੁਤ ਕਰਦੇ ਹੋਣਗੇ, ਹੋ ਵੀ ਜਾਂਦਾ, ਪਰ ਉਹ ਕੇਸ ਹੋਰ ਹੁੰਦੇ ਨੇ, ਉਹਦੇ ਬਾਰੇ ਵੀ ਚਾਨਣਾ ਪਾਊਂਗਾ। ਤਾਂ ਇਹ ਕੀ ਕਰਦੇ ਨੇ ਜੀ, ਅਸੀਂ ਸਪਰਮ ਦੇ ਕੇ ਆ ਜਾਂਦੇ ਹਾਂ, ਤਾਂ ਇਹ ਗਰੀਬ ਬੰਦਿਆਂ ਨੂੰ, ਜਿਵੇਂ ਕਿ ਯੂਪੀ ਬਿਹਾਰ ਦੇ ਭਈਏ ਨੇ, ਉਹਨਾਂ ਨੂੰ ਪੈਸੇ ਦੇ ਕੇ ਉਹਨਾਂ ਦੇ ਸਪਰਮ ਲੈਂਦੇ ਨੇ ਤੇ ਉਹ ਸਪਰਮਾਂ ਦੇ ਨਾਲ ਸਾਡਾ ਬੱਚਾ ਪੈਦਾ ਕੀਤਾ ਜਾਂਦਾ ਹੈ। ਸਾਨੂੰ ਲੱਗਦਾ ਹੈ ਕਿ ਇਹ ਸਾਡਾ ਬੱਚਾ, ਇਹਦਾ DNA ਸਾਡਾ ਜੀ। ਭਾਰਤ ਦੇ ਵਿੱਚ ਬਹੁਤ ਸਾਰੇ doctor ਫੜੇ ਗਏ ਨੇ, ਜਦੋਂ ਉਹਨਾਂ ਨੇ ਬੱਚਾ ਦਿੱਤਾ ਤਾਂ ਜਿਹੜੇ ਜਾਗਰੂਕ ਤੇ ਪੜ੍ਹੇ ਲਿਖੇ ਮਾਂ-ਬਾਪ ਹੁੰਦੇ ਨੇ, ਉਹ ਬਾਅਦ ਦੇ ਵਿੱਚ ਆਪਣਾ DNA test ਬੱਚੇ ਦਾ ਵੀ ਕਰਵਾਉਂਦੇ ਨੇ, ਉਹ ਮੈਚ ਕਰਦੇ ਨੇ ਕਿ ਇਹ ਮੇਰੇ ਸਪਰਮ ਤੋਂ ਹੀ ਬੱਚਾ ਪੈਦਾ ਹੋਇਆ ਜਾਂ ਕਿਸੇ ਹੋਰ ਦੇ ਤੋਂ। ਇੱਕ ਹੋਰ ਖਤਰਨਾਕ ਸੱਚ, ਇਹ ਭਈਆਂ ਦੇ ਸਪਰਮ ਲੈ ਕੇ ਸਾਡਾ DNA change ਕਰਨ ਤੇ ਤੁਲੇ ਹੋਏ ਨੇ, ਜਿਹੜੇ ਪਲਾਂਟ ਹੋਏ ਨੇ, ਸਾਰਿਆਂ ਨੂੰ ਮੈਂ ਫੇਰ ਨਹੀਂ ਕਹਿੰਦਾ। ਤੇ ਵਿੱਚ ਤਾਂ ਇਹੋ ਜਿਹੇ doctor ਫੜੇ ਗਏ ਨੇ ਜਿਨ੍ਹਾਂ ਨੂੰ ਪੈਸੇ ਤੱਕ ਮਤਲਬ ਆ, ਉਹ ਤੁਹਾਡੇ ਸਪਰਮ ਲੈ ਕੇ ਰੱਖ ਲੈਂਦੇ ਨੇ, ਪਰ ਉਹ ਖੁਦ ਆਪਣੇ ਸਪਰਮ ਹੀ ਯੂਜ਼ ਕਰਕੇ ਬੱਚਾ ਦੇ ਦਿੰਦੇ ਨੇ। ਤੇ ਇੱਥੇ ਮੈਂ ਬੇਨਤੀ ਉਹਨਾਂ ਲੋਕਾਂ ਨੂੰ ਕਰਦਾ ਜਿਹੜੇ ਇਸ ਵਿਧੀ ਰਾਹੀਂ ਬੱਚੇ ਲੈ ਚੁੱਕੇ ਨੇ, ਉਹ DNA test ਜ਼ਰੂਰ ਕਰਵਾ ਲੈਣ। ਜੇ ਕਿਸੇ ਨੇ ਨਹੀਂ ਕਰਵਾਇਆ ਤਾਂ ਉਹ ਕਲੀਅਰ ਹੋ ਜਾਊਗਾ ਕਿ ਇਹ ਸਾਡੇ ਸਪਰਮ ਹੀ ਵਰਤੇ ਗਏ ਜਾਂ ਫਿਰ ਕਿਸੇ ਥਰਡ ਪਾਰਟੀ ਬੰਦੇ ਦੇ ਸਪਰਮ ਇਹਨਾਂ ਨੇ ਦੇ ਕੇ ਸਾਡਾ DNA ਬੱਚੇ ਦਾ ਚੇਂਜ ਹੀ ਕਰਤਾ। ਜਦੋਂ ਇਹ ਯੂਪੀ ਬਿਹਾਰ ਵਾਲੇ ਭਈਆਂ ਦੇ ਸਪਰਮਾਂ ਨਾਲ ਬੱਚੇ ਸਾਡੇ ਹੋਣ ਲੱਗੇ ਤਾਂ ਕੀ ਉਹ ਸਿੱਖੀ ਨਾਲ ਜੁੜ ਪਾਉਣਗੇ? ਕਿਉਂਕਿ ਦੋਸਤੋ, ਮੈਂ ਕਿਸੇ ਧਰਮ ਜ਼ਾਤ ਪਾਤ 'ਚ ਮੈਂ ਯਕੀਨ ਨਹੀਂ ਕਰਦਾ, ਮੈਂ ਸਾਰੇ ਧਰਮਾਂ ਦੀ ਦਿਲ ਤੋਂ ਰਿਸਪੈਕਟ ਕਰਦਾ, ਪਰ ਫਿਰ ਵੀ ਮੈਂ ਤਾਂ ਪ੍ਰੈਕਟੀਕਲੀ ਦੇਖਿਆ, ਖੂਨ ਆਪਦਾ ਰੰਗ ਦਿਖਾਉਂਦਾ ਹੀ ਦਿਖਾਉਂਦਾ। ਜੇ ਸਾਡੇ ਸਿੱਖ ਦਾ ਖੂਨ ਹੋਊਗਾ ਨਾ, ਉਹ ਮਾੜੇ ਦੇ ਨਾਲ ਤੇ ਜ਼ੁਲਮ ਦੇ ਖਿਲਾਫ ਖੜੂਗਾ ਤੇ ਡਟ ਕੇ ਖੜੂਗਾ, ਪਰ ਇਹਨਾਂ ਦਾ ਖੂਨ ਆਪਦਾ ਰੰਗ ਦਿਖਾਉਂਦਾ। ਕੀ ਉਹ ਬੱਚਾ ਸਰਦਾਰ ਬਣ ਸਕਦਾ? ਸਿੱਖੀ ਉਹਦੇ ਖੂਨ ਚੋਂ ਜੇ ਚਲੀ ਗਈ ਤਾਂ ਉਹ ਕੀ ਗੁਰੂਆਂ ਦੇ ਲੜ ਲੱਗ ਸਕਦਾ? ਕੀ ਉਹਦੀ ਉਹੀ ਸੋਚ ਹੋਵੇਗੀ? ਤੁਸੀਂ ਜਿੰਨਾ ਮਰਜ਼ੀ ਘਰੇ ਬੱਚੇ ਨੂੰ ਸਿਖਾ ਲਓ, ਪਰ ਜੋ ਰਗਾਂ ਦੇ ਵਿੱਚ ਦੌੜਦਾ ਖੂਨ ਹੈ ਨਾ, ਉਹ ਆਪਦਾ ਰੰਗ ਦਿਖਾਊਗਾ ਹੀ ਦਿਖਾਊਗਾ। ਤੇ ਫੇਰ ਜੀ ਇਹਨਾਂ ਨੇ ਭਈਏ ਪਲਾਂਟ ਕੀਤੇ ਕਿ ਇਹਨਾਂ ਦੀਆਂ ਵੱਧ ਤੋਂ ਵੱਧ ਵੋਟਾਂ ਉੱਧਰ ਬਣਾਓ ਤੇ ਖੁਦ ਜਿਹੜੇ ਪੰਜਾਬ ਦੇ punjabi ਲੋਕ ਨੇ ਉਹਨਾਂ ਨੂੰ ਘੱਟ ਗਿਣਤੀਆਂ ਬਣਾ ਦਿਓ ਪੰਜਾਬ ਦੇ ਵਿੱਚ ਹੀ। ਅਸੀਂ ਦੁਨੀਆ 'ਚ ਤਾਂ ਘੱਟ ਗਿਣਤੀ ਹਾਂ, ਪਰ ਇਹ ਸਾਨੂੰ ਹੁਣ ਸਾਡੇ ਪੰਜਾਬ 'ਚ ਵੀ ਘੱਟ ਗਿਣਤੀ ਬਣਾਉਣ ਤੇ ਤੁਲੇ ਹੋਏ ਨੇ। ਉਹਨਾਂ ਨੂੰ ਇਹ ਆ ਕਿ ਇਹ ਜਿਹੜੇ punjabi ਨੇ, ਇਹ ਤਾਂ ਸਾਡੇ ਕੰਟਰੋਲ 'ਚ ਆਉਂਦੇ ਨਹੀਂ, ਇਹਨਾਂ ਨੇ ਤਾਂ ਸਾਨੂੰ ਵੋਟਾਂ ਕਦੇ ਪਾਉਣੀਆਂ ਹੀ ਨਹੀਂ। ਅਸੀਂ ਭਈਏ ਭੇਜ ਭੇਜ ਕੇ ਇਹਨਾਂ ਦੀਆਂ ਵੋਟਾਂ ਇੰਨੀਆਂ ਬਣਾ ਦਈਏ ਕਿ ਭਈਆਂ ਦੀ ਵੋਟ ਤਾਂ ਸਾਨੂੰ ਹੀ ਪਊਗੀ ਤੇ ਫਿਰ ਅਸੀਂ ਪੰਜਾਬ ਦੇ ਵਿੱਚ ਵੀ ਆਪਣੀ ਸਰਕਾਰ ਬਣਾਈਏ। ਤੇ ਜਦੋਂ ਵੀ ਕੋਈ ਭਈਆ ਚਾਹੇ ਕਿਸੇ ਸਰਦਾਰ ਬੰਦੇ ਦਾ ਸਿਰ ਪਾੜ ਦੇਵੇ, ਛੇਤੀ ਛੇਤੀ ਉਹਦੇ ਤੇ FIR ਤੱਕ ਦਰਜ ਨਹੀਂ ਹੁੰਦੀ। ਤੇ ਜੇ ਸਾਡਾ ਕੋਈ ਬੰਦਾ ਇੱਕ ਭਈਏ ਦੇ ਇੱਕ ਸਿਰਫ ਇਕੱਲਾ ਥੱਪੜ ਵੀ ਮਾਰ ਦੇਵੇ ਨਾ, ਤਾਂ ਪਰਚਾ ਪੈ ਜਾਂਦਾ। ਇਹ ਕੌਣ ਸ਼ਹਿ ਦੇ ਰਿਹਾ? ਇਹਨਾਂ ਕੰਮ ਕਰਨ ਵਾਲੇ ਭਈਆਂ ਦੀ ਇੰਨੀ ਔਕਾਤ ਹੈਗੀ ਆ? ਨਹੀਂ। ਉਹ ਜੀਭ ਵਾਲੀ ਗੋਲੀ ਖਾਣ ਵਾਲਿਓ, ਉਹ ਇਹ ਤੁਸੀਂ ਸਾਡੇ ਹੀ ਹੋ, ਤੁਸੀਂ ਵੀ ਸਾਡਾ ਬੇੜਾ ਬਿਠਾਉਣ 'ਚ ਕੋਈ ਕਸਰ ਨਹੀਂ ਛੱਡੀ। ਉਹ ਛੱਡ ਦਿਓ, ਤੁਸੀਂ ਨਾ ਜਿਹੜੇ ਨਸ਼ੇ ਕਰਨ ਲੱਗੇ, ਇਹਦੇ ਕਰਕੇ ਸਾਨੂੰ ਇਹ ਕਈ ਲੰਡੂਆਂ ਸਾਹਮਣੇ ਨਾ ਸਾਨੂੰ ਸਿਰ ਝੁਕਾਉਣਾ ਪੈ ਜਾਂਦਾ, ਕਿਉਂਕਿ ਤੁਹਾਡੀਆਂ ਵੀਡੀਓ ਹੀ ਇੰਨੀਆਂ ਪਈਆਂ ਨੇ YouTube ਤੇ, ਅਗਲਾ ਚੱਕ ਕੇ ਮੂਹਰੇ ਕਰ ਦਿੰਦਾ ਕਿ ਆਹ ਆ ਤੁਹਾਡਾ ਪੰਜਾਬ। ਪਰ ਮੈਂ ਇਹਨਾਂ ਦਗੜ ਦੱਲਿਆਂ ਨੂੰ ਵੀ ਦੱਸ ਦੇਣਾ ਚਾਹੁੰਦਾ ਕਿ ਉਹ ਸਾਡਾ ਪੰਜਾਬ ਨਹੀਂ, ਉਹ ਤਾਂ ਆਟੇ 'ਚ ਲੂਣ ਹੈ। ਪਰ ਸਾਡਾ ਪੰਜਾਬ ਉਹ ਹੈ ਜਿਹਨੇ ਹੁਣ ਹੜ੍ਹਾਂ ਦੇ ਵਿੱਚ ਕਰਕੇ ਦਿਖਾਇਆ। ਉਹੀ ਟਰੈਕਟਰ ਟੈਂਕਾਂ ਵਾਂਗ ਫਿਰਦੇ ਸੀ, ਖੁਦ ਡੁੱਬੇ ਹੋਏ ਵੀ ਦੂਜਿਆਂ ਦੀ ਹੈਲਪ ਕਰ ਰਹੇ ਸੀ। ਕਿਸੇ ਨੂੰ ਭੁੱਖਾ ਨਹੀਂ ਪੈਣ ਦਿੱਤਾ, ਕਿਸੇ ਨੂੰ ਛੱਤ ਤੋਂ ਬਿਨਾਂ ਨਹੀਂ ਸੌਣ ਦਿੱਤਾ ਤੇ ਕਿਸੇ ਨੂੰ ਕੱਪੜੇ ਤੋਂ ਬਿਨਾਂ ਨੰਗਾ ਨਹੀਂ ਰਹਿਣ ਦਿੱਤਾ। ਇਹ ਆ ਸਾਡੀ ਨੌਜਵਾਨੀ, ਦਰਿਆਵਾਂ ਦੇ ਮੂੰਹ ਮੋੜ ਤੇ ਹੱਥਾਂ ਨਾਲ ਬੰਨ੍ਹ ਬਣਾ ਬਣਾ ਕੇ। ਇਹ ਆ ਸਾਡਾ ਪੰਜਾਬ। ਇਸ ਵੀਡੀਓ ਨੂੰ ਘਰ ਘਰ ਪਹੁੰਚਾ ਦਿਓ, ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ। ਤੇ test tube baby ਵਾਲਿਓ, ਤੁਸੀਂ ਪਲੀਜ਼ ਬਹੁਤ ਹੀ ਧਿਆਨ ਤੇ ਸਤਰਕ ਰਿਹਾ ਕਰੋ। ਜਦੋਂ ਜਿਹੜੇ ਵੀ ਜੋੜਿਆਂ ਨੇ ਕਰਵਾ ਲਿਆ, DNA ਕਰਵਾਓ। ਜਿਹੜੇ ਕਰਵਾਉਣ ਬਾਰੇ ਸੋਚਦੇ ਨੇ, ਉਹ ਐਕਸਪਰਟਾਂ ਦੀ ਸਲਾਹ ਲੈ ਕੇ ਆਪਣਾ ਉਹਨਾਂ ਨੂੰ doctor ਨੂੰ ਪਹਿਲਾਂ ਦੱਸੋ ਕਿ ਅਸੀਂ ਬਾਅਦ ਦੇ ਵਿੱਚ ਵੀ DNA test ਕਰਵਾ ਕੇ ਤਸੱਲੀ ਪੂਰਵਕ ਆਪਦਾ ਬੱਚਾ ਲਵਾਂਗੇ। ਦੋਸਤੋ, ਸਰਕਾਰ ਚਾਹੇ ਕਿਸੇ ਦੀ ਵੀ ਹੋਵੇ, ਮੈਂ ਤੁਹਾਨੂੰ ਜਾਗਰੂਕ ਇਦਾਂ ਹੀ ਕਰਦਾ ਰਹੂੰਗਾ। ਬਸ ਮੇਰਾ ਸਾਥ ਬਣਾਈ ਰੱਖੋ। ਤੁਹਾਡੇ ਜਿਹੜੇ ਵਿਚਾਰ ਨੇ ਨਾ ਕਮੈਂਟਾਂ ਰਾਹੀਂ, ਉਹਨਾਂ ਦੀ ਤਾਕਤ ਐਡੀ ਵੱਡੀ ਆ ਕਿ ਤੁਹਾਡੇ ਵਿਚਾਰਾਂ ਦੀ ਤਾਕਤ ਦੇ ਨਾਲ ਹੀ ਇਹਨਾਂ ਨੂੰ ਕੰਬਣੀਆਂ ਛਿੜਦੀਆਂ ਨੇ। ਭਈਆਂ ਵਾਲਾ ਜਿਹੜਾ ਮੁੱਦਾ ਨਾ, ਉਸ ਨੂੰ ਇੰਨਾ ਜ਼ਿਆਦਾ ਸੀਰੀਅਸ ਬਣਾਓ ਆਪਣੀਆਂ ਸਰਕਾਰਾਂ ਅੱਗੇ, ਜਿਵੇਂ ਕਿਸਾਨੀ ਅੰਦੋਲਨ ਬਣਾਇਆ ਸੀ, ਉਸ ਲੈਵਲ ਤੇ ਉੱਤਾ ਚੱਕੋ। ਜੇ ਹੁਣ ਨਹੀਂ ਕਰ ਸਕੇ ਤਾਂ ਕਦੇ ਵੀ ਨਹੀਂ ਕਰ ਸਕਣਾ। ਕਿਸੇ ਵੀ ਪੰਜਾਬ ਦੇ ਕਿਸੇ ਮੰਤਰੀ ਨੇ ਮੂਹਰੇ ਆ ਕੇ ਠੁਕਵਾਂ ਬਿਆਨ ਦਿੱਤਾ ਹੁਣ ਤੱਕ ਕਿ ਇਹਨਾਂ ਭਈਆਂ ਨੂੰ ਅਸੀਂ ਕੱਢਾਂਗੇ, ਇਹਨਾਂ ਦੀਆਂ ਵੋਟਾਂ ਨਹੀਂ ਬਣਨ ਦਿੰਦੇ ਅੱਗੇ ਵਾਸਤੇ, ਤੇ ਜਿਹੜੀਆਂ ਵੋਟਾਂ ਬਣੀਆਂ ਨੇ ਇਹਨਾਂ ਨੂੰ ਵੀ ਕੈਂਸਲ ਕਰਕੇ ਇਹਨਾਂ ਨੂੰ ਇੱਥੋਂ ਭਜਾਇਆ ਜਾਵੇ? ਤੇ ਜਿਹੜਾ ਕੋਈ ਸਾਡਾ punjabi ਭਈਏ ਦੀ ਰੇਹੜੀ ਤੇ ਖੜਾ ਦਿਖ ਜਾਵੇ ਜਾਂ ਇਹਨਾਂ ਦੇ ਢਾਬਿਆਂ 'ਚ ਵੜਿਆ ਦਿਖ ਜਾਵੇ ਨਾ, ਚਾਰ ਬੰਦੇ ਇਕੱਠੇ ਹੋ ਕੇ ਉਹਦੀ ਬੇਇੱਜ਼ਤੀ ਕਰੋ, ਉਹਦੀ ਵੀਡੀਓ ਬਣਾਓ, ਉਹਨੂੰ ਦੱਸੋ ਕਿ ਤੈਨੂੰ ਪੰਜਾਬੀਆਂ ਦਾ ਢਾਬਾ ਨਹੀਂ ਮਿਲਿਆ ਜਾਂ ਤੈਨੂੰ ਪੰਜਾਬੀਆਂ ਦੀ ਕੋਈ ਰੇਹੜੀ ਨਹੀਂ ਮਿਲੀ ਸਬਜ਼ੀ ਵਾਲੀ ਜਾਂ ਫਰੂਟਾਂ ਵਾਲੀ। ਇਦਾਂ ਕਰਕੇ ਸਾਡੇ ਘੜੰਮ ਚੌਧਰੀ ਜਿਹੜੇ ਸਰਪੰਚੀ, ਮੈਂਬਰੀ, ਪ੍ਰਧਾਨਗੀ ਲੈਣ ਦੇ ਚੱਕਰ 'ਚ ਭਈਆਂ ਦੀਆਂ ਵੋਟਾਂ ਬਣਾਈ ਜਾਂਦੇ ਨੇ ਨਾ, ਉਹਨਾਂ ਨੂੰ ਲਾਹਨਤਾਂ ਪਾਓ, ਮੂੰਹ ਤੇ ਖੜ ਕੇ ਬੇਇੱਜ਼ਤੀਆਂ ਕਰੋ। ਤੇ ਇਹ ਲੀਡਰਾਂ ਨੂੰ, ਇਹਨਾਂ ਨੂੰ ਇਹ ਕਹੋ ਕਿ ਸਾਡਾ ਭਈਏ ਭਜਾਉਣ ਦਾ ਜਿਹੜਾ ਏਜੰਡਾ ਨਾ, ਉਹ ਹੁਣ ਸਾਡਾ ਮੁੱਖ ਏਜੰਡਾ। ਅਸੀਂ ਵੋਟ ਹੀ ਤਾਂ ਪਾਵਾਂਗੇ ਜੇ ਇਹਨਾਂ ਭਈਆਂ ਨੂੰ ਇੱਥੋਂ ਭਜਾਓਗੇ, ਇਹਨਾਂ ਦੀਆਂ ਵੋਟਾਂ ਖਾਰਜ ਕਰੋਗੇ ਤੇ ਨਵੇਂ ਕਾਨੂੰਨ ਲੈ ਕੇ ਆਓਗੇ ਕਿ ਬਾਹਰਲੀ ਸਟੇਟ ਦਾ ਕੋਈ ਵੀ ਬੰਦਾ ਪੰਜਾਬ ਦੇ ਵਿੱਚ ਨਾ ਜ਼ਮੀਨ ਖਰੀਦ ਸਕਦਾ, ਨਾ ਵੋਟ ਬਣਾ ਸਕਦਾ। ਵੀਡੀਓ ਥੋੜਾ ਲੰਬਾ ਹੋ ਰਿਹਾ, ਜੁੜੇ ਰਹੋ ਮੇਰੇ ਪੇਜ ਨਾਲ, ਇੰਸਟਾਗ੍ਰਾਮ ਤੇ ਵੀ, ਫੇਸਬੁੱਕ ਤੇ ਵੀ ਤੇ YouTube ਤੇ ਵੀ ਸੇਮ ਨਾਮ ਤੇ ਮੇਰਾ ਸਾਰੇ ਪਲੇਟਫਾਰਮਾਂ ਤੇ ਚੱਲ ਰਿਹਾ। ਉਮੀਦ ਕਰਦਾ ਕਿ ਜਾਣਕਾਰੀ ਚੰਗੀ ਲੱਗੀ ਹੋਊ ਤੇ ਘਰ ਘਰ ਪਹੁੰਚਾ ਦੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।